ਗੱਲ ਸੁਣੋ, ਮੇਰੀ ਮੇਰੀ ਗੱਲ ਸੁਣੋ ਯਾਰ। ਇਸ ਟਾਈਮ ਜਿੱਦਾਂ ਤੁਸੀਂ ਸਾਰਿਆਂ ਨੇ ਇੰਜੋਏ ਕੀਤਾ, ਸਾਰੇ ਗਾਣੇ ਤੁਸੀਂ ਸੁਣੇ, ਜੈਸਮੀਨ ਜੀ ਨਾਲ ਨੇ, ਸਾਡੇ ਸਾਰੇ ਪ੍ਰੋਡਿਊਸਰ ਸਾਹਿਬਾਨ ਨਾਲ ਨੇ, ਪਰ ਇੱਕ ਸਪੈਸ਼ਲ ਗੈਸਟ ਆ, ਮੋਹਿਤ ਭਾਜੀ ਵੀ ਨਾਲ ਨੇ। ਇੱਕ ਸਪੈਸ਼ਲ ਗੈਸਟ ਆ ਅਹ ਜੇ ਉਹ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਅਹਿਮ ਰੋਲ ਪਲੇ ਕਰਦਾ ਮੇਰੀ ਜ਼ਿੰਦਗੀ 'ਚ। ਮੈਨੂੰ ਲੱਗਦਾ ਤੁਹਾਡੇ ਸਾਰਿਆਂ ਲਈ ਵੀ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਆ, ਉਹ ਹੁੰਦੀ ਆ ਮਾਂ। ਸੋ ਮੇਰੀ ਮੰਮੀ ਆਈ ਇੱਥੇ, ਉਹਨਾਂ ਲਈ ਤਾੜੀਆਂ ਮਾਰਦੇ ਯਾਰ। ਜ਼ਿਆਦਾ ਚੀਕਾਂ ਨਾ ਮਾਰ, ਮੰਮੀ ਘਬਰਾ ਵੀ ਜਾਂਦੀ ਭਰਾਵਾ। ਦੇਖ ਲਓ ਜੀ। ਮੰਮੀ, ਸਾਰਿਆਂ ਦਾ ਧੰਨਵਾਦ ਕਰ ਦਿਓ, ਐਂ ਟ੍ਰੇਲਰ ਵਧੀਆ ਲੱਗਿਆ।
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੇ ਜ਼ਿਆਦਾ ਇਕੱਠੇ ਹੋਏ ਹੋ, ਪਿਆਰ ਦਿੱਤਾ ਸਭ ਦਾ ਬਹੁਤ ਜ਼ਿਆਦਾ ਜੀ।
ਚਲੋ, so thank you, thank you ਯਾਰ ਗਾਇਸ, ਤੁਸੀਂ ਇੰਨੀ ਰਿਸਪੈਕਟ ਦਿੱਤੀ, ਬਹੁਤ ਬਹੁਤ ਪਿਆਰ ਤੁਹਾਨੂੰ ਸਾਰਿਆਂ ਨੂੰ। ਸਾਰੀਆਂ ਦੀਆਂ ਮਾਵਾਂ ਨੂੰ ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਤੁਸੀਂ ਹਮੇਸ਼ਾ ਖੁਸ਼ ਰਹੋ। ਐਂਡ thank you mummy, ਜਾਓ ਤੁਸੀਂ, thank you. ਹਾਏ, ਫੋਟੋ ਕਰਾ ਕੇ ਜਾਊਂਗਾ, ਜਾਂਦਾ ਨਹੀਂ। ਜੇ ਤੁਸੀਂ ਰੋਟੀ ਛੱਡੀ ਹੈ, ਮੈਂ ਤੁਹਾਨੂੰ ਛੱਡਦਾ ਨਹੀਂ ਜਾਣ, ਪੱਕੀ ਗੱਲ। ਇੱਕ ਵਾਰ ਨਾ ਸਾਡੇ ਸਾਡੇ ਪ੍ਰੋਡਿਊਸਰ ਜਿਨ੍ਹਾਂ ਨੇ ਇਸ ਫਿਲਮ ਨੂੰ ਪ੍ਰੋਡਿਊਸ ਕੀਤਾ, ਉਹਨਾਂ ਸਾਰਿਆਂ ਲਈ ਤਾੜੀ ਮਾਰ ਦੋ। ਮੈਂ ਸਾਰਿਆਂ ਨਾਲ ਮਿਲਾਉਣਾ ਤੁਹਾਨੂੰ। ਗੌਰਵ ਭਾਜੀ, ਦੀਕਸ਼ਿਤ ਭਾਜੀ, ਜੱਸੀ ਵੀਰਾ, ਜੈ ਭਾਜੀ, ਰਵੀ ਭੈਣ, ਆਜੋ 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 ਭਰਾਵਾ। ਸਭ ਤੋਂ ਜ਼ਿਆਦਾ ਦਲੇਰੀ ਹੁੰਦੀ ਜੇਬ ਚੋਂ ਪੈਸੇ ਕੱਢਣੇ, ਸੋ ਇਹਨਾਂ ਨੇ ਕੱਢੇ, ਇਹਨਾਂ ਲਈ ਤਾੜੀਆਂ ਮਾਰ ਦਿਓ। ਜੱਸੀ ਵੀਰ ਕਿੱਥੇ ਗਿਆ? ਮੋਹਿਤ ਭਾਜੀ, ਆਓ ਆਓ, ਆਜੋ ਆਜੋ ਭਾਜੀ, ਇਹ ਟਾਈਮ ਆ, ਆਜੋ ਆਜੋ। ਜੈਸਮੀਨ ਕਮ, ਆਜੋ। ਸੋ ਫੋਟੋ। ਸੋ ਇਹ ਪ੍ਰੋਡਿਊਸਰਸ ਨੇ ਜੀ ਸਾਡੀ ਸਾਰੀ ਟੀਮ ਦੇ, ਸੋ ਤੁਸੀਂ ਪਲੀਜ਼ ਸਾਰਿਆਂ ਲਈ ਤਾੜੀਆਂ ਮਾਰ ਦਿਓ ਯਾਰ ਇੱਕ ਵਾਰ। ਦੀਕਸ਼ਿਤ ਭਾਈ, ਗੌਰਵ ਵੀਰਾ, ਰਵੀ ਭੈਣ, ਜੈ ਭਾਜੀ, ਜੱਸੀ ਵੀਰਾ, ਮੋਹਿਤ ਭਾਜੀ ਐਂਡ ਨਾਲ ਜੈ ਰੰਧਾਵਾ ਤੇ ਜੈਸਮੀਨ ਭਸੀਨ। ਸੋ ਇਹਨਾਂ ਦੀ ਬਹੁਤ ਸੋਹਣੀ ਫੋਟੋ ਹੋਈ ਹੈ, thank you. Jassi ਯਾਰ, ਜਿਹਨੇ ਡਾਇਲੋਗ ਲਿਖੇ ਨਾ ਇਸ ਫਿਲਮ ਦੇ ਸਭ ਤੋਂ ਘੈਂਟ, ਮੇਰਾ ਫੇਵਰੇਟ ਰਾਈਟਰ ਆ ਮੇਰਾ ਵਾ ਜੱਸੀ ਲੋਖਾ। ਅੱਠ ਪਰਚੇ ਗਾਣਾ ਸੁਣਿਆ? ਬਾਈ ਦਾ ਲਿਖਿਆ। ਸੋ ਬਾਈ ਦਾ ਹੀ ਡਾਇਲੋਗ ਆ ਸਾਰੇ ਜਿੰਨੇ ਤੁਸੀਂ ਫਿਲਮ ਦੇ ਵਿੱਚ ਸੁਣੇ ਆ। ਜਿਹੜਾ ਉਹ ਵੀ ਕਹਿੰਦਾ ਨਾ, ਕਹਿੰਦਾ ਮੈਂ ਦਗੜ ਦੱਲੇ ਵਾਲੀ ਗੇਮ ਨਹੀਂ ਖੇਡਦਾ, ਮੈਂ ਦੁਨੀਆ ਜਿੱਤਣ ਆਇਆ ਦੁਨੀਆ, ਜੇ ਨਾਲ ਰਹੋਗੇ ਤਾਂ ਬਾਹ ਬਣਾ ਕੇ ਰੱਖੂ, ਨਹੀਂ ਤਾਂ ਗੋਡਿਆਂ ਥੱਲੇ। ਸੋ ਬਾਈ ਲਈ ਤਾਲੀ ਮਾਰ ਦਿਓ ਇੱਕ ਵਾਰ। ਸੋ ਕਿਹੜਾ ਗਾਣਾ, ਗਾਣਾ ਕਿਹੜਾ ਸੁਣਨਾ ਦੱਸੋ? ਹੈ ਹੈ ਮਰਡਰ ਥ੍ਰੀ, ਇਹ ਕਿਹੜਾ ਗਾਣਾ ਹੈ? ਦਾ ਅੱਠ ਪਰਚੇ, ਅੱਠ ਪਰਚੇ। ਨਹੀਂ ਨਹੀਂ, ਉਹ ਕਹਿੰਦਾ ਨਹੀਂ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।